ਵੇਖ ਲੈ ਸਾਰੀ ਦਿਹਾੜੀ, ਸਾਰੀ ਦਿਹਾੜੀ ਵਾਹ ਕੇ ਜਿੰਨਾ ਮਰਜ਼ੀ ਵਾਹੀ ਚਲੇ, ਤੇਲ ਅਗਲੇ ਦਾ।
ਸਾਰੀ ਦਿਹਾੜੀ ਜਿੰਨਾ ਮਰਜ਼ੀ ਵਾਹੀ ਚੱਲੇ, ਤੇਲ ਅਗਲੇ ਦਾ। ਠੀਕ ਆ।
ਹਾਂ,
ਤੇ ਇਹਦੀ ਬਾਈ ਜੇ ਆਪਾਂ ਗੱਲ ਕਰੀਏ, ਇਹਦੀ ਕੀ ਡਿਮਾਂਡ ਰੱਖੀ ਆਪਾਂ?
ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ,
ਦੋ ਲੱਖ ਸੱਤਰ ਹਜ਼ਾਰ ਰੁਪਿਆ ਫਾਰਮ ਸੱਠ ਦੀ ਡਿਮਾਂਡ ਆ। ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ ਹੋ ਜੂ ਬਾਈ?
ਇਹਦੇ ਚ ਵੀਹ ਹਜ਼ਾਰ ਰੁਪਈਆ ਕਰ ਦਿਆਂਗੇ ਪੂਰਾ ਵੀਹ ਹਜ਼ਾਰ, ਇਹਦੂ ਹੋਰ ਨਹੀਂ ਘੱਟ ਕਰਨਾ ਨਾ।
ਇਹਦੇ ਚੋਂ ਪੂਰਾ ਵੀਹ ਹਜ਼ਾਰ। ਲਓ ਵੀ ਮਿੱਤਰੋ, ਹੋਰ ਨਹੀਂ ਘੱਟ ਕਰਨਾ। ਐਸ ਫਾਰਮ ਸੱਠ ਦੇ ਵਿੱਚੋਂ ਪੂਰੇ ਕਰੀਏ। ਟਾਇਰ ਕਿੰਨੇ ਹੋਣਗੇ ਬਾਈ ਇਹਦੇ?
ਟਾਇਰ ਸੱਤਰ ਅੱਸੀ ਪੈਸੇ ਹੋਣਗੇ ਬਈ ਇਹਦੇ।
ਸੱਤਰ ਤੋਂ ਅੱਸੀ ਪੈਸੇ ਟਾਇਰ ਹੋਣਗੇ।
ਹਾਂ,
ਠੀਕ ਆ। ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਰਾਜਸਥਾਨ ਹੀ ਇਹਦਾ।
ਰਾਜਸਥਾਨ ਇਹਦਾ ਨੰਬਰ।
ਹਾਂ, ਗੰਗਾ ਨਗਰ।
ਠੀਕ ਆ। ਤੇ ਇਹਦੀ ਕੀ ਡਿਮਾਂਡ ਆ?
ਇੱਕ ਲੱਖ ਨੱਬੇ ਹਜ਼ਾਰ
ਇੱਕ ਲੱਖ ਨੱਬੇ ਹਜ਼ਾਰ ਰੁਪਿਆ ਜਿਹੜਾ ਹੈਗਾ ਮਹਿੰਦਰਾ ਚਾਰ ਸੌ ਪਝੱਤਰ ਦੀ ਡਿਮਾਂਡ ਆ। ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ?
ਕਰ ਦਿਆਂਗੇ, ਦਸ ਬਾਰਾਂ ਹਜ਼ਾਰ ਰੁਪਈਆ।
ਦਸ ਤੋਂ ਬਾਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਮਿੱਤਰੋ ਇਸ ਟਰੈਕਟਰ ਚੋਂ ਹੋ ਜਾਣਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਪੇਜ ਤੇ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਬਿਲਕੁਲ ਹੀ ਜਾਇਜ਼ ਮੁੱਲ ਵਾਲੇ ਤੇ ਘੱਟ ਖਰਚੇ ਵਾਲੇ ਜਿਹੜੇ ਹੈਗੇ ਆ ਪੰਜ ਤੋਂ ਸੱਤ ਟਰੈਕਟਰ ਦਿਖਾਉਣ ਲੱਗੇ ਆ। ਬਾਈ ਆਪਣੇ ਕੋਲੇ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ, ਕੀ ਹਾਲ ਚਾਲ ਆ?
ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ।
ਹੋਰ ਠੀਕ ਆ? ਸਭ ਤੋਂ ਪਹਿਲਾਂ ਤਾਂ ਬਾਈ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਿਓ, ਕੀ ਆ?
ਅਠਾਨਵੇਂ ਪੰਜ ਸੈਂਤੀ ਜ਼ੀਰੋ ਬਾਈ ਸੌ।
ਹਾਂਜੀ, ਅਠਾਨਵੇਂ ਪੰਜ ਸੈਂਤੀ ਜ਼ੀਰੋ ਬਾਈ ਸੌ।
ਹਾਂ, ਹਰਮੀਤ ਸਿੰਘ, ਪਿੰਡ ਝੋਲੜ, ਜ਼ਿਲ੍ਹਾ ਮੁਕਤਸਰ, ਤਹਿਸੀਲ ਮਲੋਟ।
ਐਡਰੈਸ ਕੀ ਆ ਬਾਈ ਆਪਣਾ? ਜੇ ਕਿ ਠੀਕ ਆ ਬਾਈ। ਹਾਂਜੀ, ਓਕੇ ਬਾਈ। ਤੇ ਕਿੰਨੇ ਟਰੈਕਟਰ ਆ ਬਾਈ ਅੱਜ ਆਪਣੇ ਕੋਲੇ?
ਆਪਣੇ
ਨਿਗਾਹ ਮਰਾ ਦੇ ਬਾਈ, ਮਾੜਾ ਚੈੱਕ ਕਰਵਾ ਦੇ।
ਅੱਠ ਨੌ ਟਰੈਕਟਰ ਲੱਗੇ ਆ।
ਅੱਛਾ, ਅੱਠ ਨੌ ਟਰੈਕਟਰ ਅੱਜ ਆਪਣੇ ਕੋਲੇ।
ਹੂੰ,
ਠੀਕ ਆ ਬਾਈ। ਤੇ ਕਿਹੜੇ ਤੋਂ ਸਟਾਰਟ ਕਰੀਏ ਬਾਈ?
ਜਿਹੜੇ ਤੋਂ ਮਰਜ਼ੀ ਕਰ ਲਓ, ਇਹਦੇ ਇਹਦੇ ਕਰ ਲਓ।
ਇਹ ਤੋਂ ਸਟਾਰਟ ਕਰ ਲੈਨੇ ਆ। ਦਿਖਾ ਦੇ ਬਾਈ ਆਹ ਮਹਿੰਦਰਾ ਦੋ ਸੌ ਪੈਂਹਠ ਡੀ I, ਕਿਹੜਾ ਮਾਡਲ ਆ ਬਾਈ?
ਸਤਾਨਵੇਂ
ਉੱਨੀ ਸੌ ਸਤਾਨਵੇਂ ਮਾਡਲ ਆ। ਤੇ ਨੰਬਰ ਕਿੱਥੋਂ ਦਾ ਬਾਈ?
ਨੰਬਰ ਫਰੀਦਕੋਟ ਦਾ, ਪੰਜਾਬ ਦਾ।
ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ, ਚੈੱਕ ਕਰਵਾ ਦੇ ਬਾਈ।
ਟਾਇਰ ਮਗਰਲੇ ਚਾਲੀ ਕੁ ਪੈਸੇ, ਮਗਰਲੇ ਚਾਲੀ ਕੁ ਪੈਸੇ, ਅਗਲੇ ਅੱਧੇ ਕਾ। ਪੰਜਾਹ।
ਅਗਲੇ ਅੱਧੇ ਟਾਇਰਾਂ, ਮਗਰਲੇ ਚਾਲੀ ਪੈਸੇ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਜਮਾ ਸਹੀ ਹੈ ਬਈ।
ਠੀਕ ਆ ਬਾਈ। ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦਾ।
ਹਾਂ ਹਾਂ, ਵਾਹ ਕੇ ਚਲਾ ਕੇ ਚੈੱਕ ਕਰਕੇ ਵੇਖ ਲਓ।
ਠੀਕ ਆ ਬਾਈ। ਤੇ ਇਹ ਪੰਜਾਬ ਨੰਬਰ ਦੱਸਿਆ ਜੀ?
ਹਾਂ, ਨੰਬਰ ਪੰਜਾਬ।
ਪੰਜਾਬ ਨੰਬਰ ਆ। ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦਾ ਇੱਕ ਲੱਖ ਤੇ ਤੇਤੀ ਹਜ਼ਾਰ ਰੁਪਇਆ ਮੰਗਦੇ ਆ।
ਇੱਕ ਲੱਖ ਤੇਤੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ ਹਾਂ,
ਤੇ ਕਿੰਨੇ ਕੁ ਦਾ ਬਣ ਜੂਗਾ ਬਾਈ ਮੌਕੇ ਤੇ?
ਇਹਦੇ ਵਿੱਚੋਂ ਕਰ ਦਿਆਂਗੇ ਗੁਮਾਨ ਤਾਂ ਅੱਠ ਦਸ ਹਜ਼ਾਰ ਦਾ।
ਦਸ ਹਜ਼ਾਰ ਰੁਪਈਏ ਦਾ ਡਿਸਕਾਊਂਟ ਜਾਣੀ ਇਸ ਟਰੈਕਟਰ ਚੋਂ ਹੋ ਜਾਊਗਾ।
ਹਾਂ ਹਾਂ ਹਾਂ,
ਲਓ ਵੀ ਮਿੱਤਰੋ, ਮਹਿੰਦਰਾ ਦੋ ਸੌ ਪੈਂਹਠ ਡੀ I ਇਸ ਟਰੈਕਟਰ ਚੋਂ ਦਸ ਹਜ਼ਾਰ ਰੁਪਈਏ ਦਾ ਡਿਸਕਾਊਂਟ ਜਿਹੜਾ ਹੈਗਾ ਬਾਈ ਮੈਂ ਆਂਦਾ ਵੀ ਮੈਂ ਕਰ ਦੂੰਗਾ। ਅੱਗੇ ਆ ਗਿਆ ਦੋ ਸੌ ਪੈਂਹਠ, ਕਿਹੜਾ ਕਿੰਨਾ?
ਇਹ ਤਰਾਨਵੇਂ ਮਾਡਲ, ਤਰਾਨਵੇਂ ਤਰਾਨਵੇਂ,
ਉੱਨੀ ਸੌ ਤਰਾਨਵੇਂ ਮਾਡਲ ਆ। ਇਹਦਾ ਨੰਬਰ ਕਿੱਥੋਂ ਦਾ ਬਾਈ?
ਆਰ ਜੇ ਤੇਰਾਂ।
ਆਰ ਜੇ ਤੇਰਾਂ ਰਾਜਸਥਾਨ ਦਾ ਨੰਬਰ ਆ।
ਹਾਂ, ਰਾਜਸਥਾਨ।
ਠੀਕ ਆ ਬਾਈ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਚੈੱਕ ਕਰਵਾ ਦੇ ਬਾਈ। ਮਗਰਲੇ ਟਾਇਰ ਕਿੰਨੇ ਹੋਣਗੇ ਬਾਈ?
ਮਗਰਲੇ ਟਾਇਰ ਹੋਣਗੇ ਸੱਠ ਪੈਸੇ, ਅਗਲੇ ਚਾਲੀ ਕੁ ਪੈਸੇ।
ਅਗਲੇ ਚਾਲੀ ਪੈਸੇ ਆ, ਮਗਰਲੇ ਸੱਠ ਪੈਸੇ ਆ। ਘੁੰਮ ਕੇ ਟਰੈਕਟਰ ਦਿਖਾ ਦੇ ਬਾਈ ਸਾਰਾ। ਤੇ ਜੇ ਗੱਲ ਕਰੀਏ ਬਾਈ ਇਹਦੀ ਕੀ ਡਿਮਾਂਡ ਰੱਖੀ ਆਪਾਂ?
ਇਹਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਮੰਗਦੇ ਆ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਡਿਮਾਂਡ ਆ, ਤੇ ਦੇਣ ਲੈਣ ਵਾਲਾ ਮੁੱਲ ਕਿੱਥੇ ਜੇ ਬਣੂਗਾ ਬਾਈ?
ਕਰ ਦਿਆਂਗੇ ਵਿੱਚੋਂ ਮਾਨਤਾਨ ਕਰ ਦਿਆਂਗੇ, ਕਰ ਦਿਆਂਗੇ ਦਸ ਹਜ਼ਾਰ ਦਾ ਮਾਨਤਾਨ।
ਕਿੰਨਾ ਕੁ ਕਰ ਦੇਗਾ ਬਾਈ? ਇਹਦੇ ਚੋਂ ਵੀ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜੂ।
ਹੋਰ ਹਾਂ, ਕਰ ਦਿਆਂਗੇ। ਕਰ।
ਠੀਕ ਆ ਬਾਈ। ਲਓ ਵੀ ਮਿੱਤਰੋ, ਦੋ ਸੌ ਪੈਂਹਠ ਚੋਂ ਵੀ ਜਿਹੜਾ ਹੈਗਾ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਬਾਈ ਕਹਿੰਦਾ ਮੈਂ ਕਰ ਦੂੰਗਾ। ਅੱਗੇ ਆ ਗਿਆ ਫਾਰਮ ਟਰੈਕ ਪੰਤਾਲੀ ਦਾ, ਇਹਦੀ ਕੀ ਸਟੋਰੀ ਆ ਬਾਈ?
ਇਹ ਬਾਈ ਜੀ ਚਾਰ ਮਾਡਲ ਹੈ।
ਅੱਛਾ, ਚਾਰ ਮਾਡਲ ਆ, ਰਾਜਸਥਾਨ ਨੰਬਰ ਹੈ,
ਹਾਂ, ਰਾਜਸਥਾਨ ਨੰਬਰ ਹੈ ਤੇ ਦੋ ਲੱਖ ਰੁਪਈਆ ਰੇਟ ਹੈ ਇਹਦਾ।
ਦੋ ਲੱਖ ਰੁਪਿਆ ਰੇਟ ਆ। ਤੇ ਟਾਇਰਾਂ ਦੀ ਗੱਲ ਕਰੀਏ ਤਾਂ
ਜਮਾ ਤਾਜ਼ਾ ਤਾਜ਼ੇ ਨਵੇਂ ਬਿੱਲ ਨਾਲ ਮਿਲੂਗਾ।
ਬਿੱਲ ਨਾਲ ਮਿਲੂਗਾ ਬਾਈ।
ਹਾਂ, ਜਮਾ ਨਵੇਂ।
ਟਾਇਰ ਚੈੱਕ ਕਰਵਾ ਦੇ ਬਾਈ, ਜਿਹੜਾ ਹੈਗਾ ਬਿਲਕੁਲ ਨਵੇਂ ਟਾਇਰ ਆ ਜਮਾਂ। ਤੇ ਇਹ ਬਾਈ ਰਾਜਸਥਾਨ ਨੰਬਰ ਆ।
ਹਾਂ ਹਾਂ
ਠੀਕ ਆ ਬਾਈ, ਤੇ ਇਹਦੀ ਕੀ ਡਿਮਾਂਡ ਰੱਖੀ ਆ?
ਇਹਦਾ ਦੋ ਲੱਖ ਰੁਪਈਆ ਮੰਗਦੇ ਆ,
ਦੋ ਲੱਖ ਰੁਪਿਆ ਡਿਮਾਂਡ ਆ, ਤੇ ਦੇਣਾ ਕਿੰਨੇ ਦਾ ਬਾਈ?
ਇਹਦੇ ਚੋਂ ਕਰ ਦਿਆਂਗੇ ਕੋਈ ਪੰਜ ਸੱਤ ਹਜ਼ਾਰ ਰੁਪਈਏ ਦਾ।
ਪੰਜ ਸੱਤ ਪੰਜ ਤੋਂ ਸੱਤ ਹਜ਼ਾਰ ਰੁਪਏ ਦਾ ਡਿਸਕਾਊਂਟ ਇਸ ਟਰੈਕਟਰ 'ਚ ਹੋ ਜਾਊਗਾ। ਤੇ ਵਾਹ ਕੇ ਚਲਾ ਕੇ ਬਾਈ ਚੈੱਕ ਕਰਕੇ ਇੰਜਨ ਗੇਅਰ ਦਾ ਪੂਰਾ ਓਕੇ ਆ।
ਵਾਹ ਕੇ ਪਾਵੇ ਚਾਰ ਘੰਟੇ ਵਾਹ ਕੇ ਵੇਖ ਲੈਣ।
ਠੀਕ ਆ ਬਾਈ। ਅੱਗੇ ਆ ਗਿਆ ਮਹਿੰਦਰਾ ਪੰਜ ਸੌ ਪਚੱਤਰ ਡੀ ਆਈ, ਇਹ ਦੋ ਹਜ਼ਾਰ ਦਸ ਮਾਡਲ ਆ ਬਾਈ।
ਦਸ ਮਾਡਲ।
ਇਹਦਾ ਨੰਬਰ ਕਿੱਥੋਂ ਦਾ?
ਹਾਂ, ਰਾ ਇਹਦਾ ਹਰਿਆਣਾ।
ਹਰਿਆਣਾ ਨੰਬਰ ਆ। ਐਨ ਓ ਸੀ ਮਿਲ ਜੂ ਬਾਈ?
ਮਿਲ ਜੂਗੀ, ਮਿਲ ਜੂਗੀ।
ਠੀਕ ਆ, ਐਨ ਓ ਸੀ ਮਿੱਤਰੋ ਮਿਲ ਜੂਗੀ ਇਸ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਟਾਇਰਾਂ ਦੀ ਗੱਲ ਕਰੀਏ, ਕਿੰਨੇ ਟਾਇਰ ਹੋਣਗੇ ਇਹਦੇ?
ਟਾਇਰ ਮਗਰਲੇ ਹੋਣਗੇ ਅੱਸੀ ਕੁ ਪੈਸੇ, ਚਾਰੇ ਅੱਸੀ ਪੈਸੇ ਆ।
ਹਾਂਜੀ, ਚਾਰੇ ਹੀ ਅੱਸੀ ਪੈਸੇ ਆ।
ਹਾਂ,
ਠੀਕ ਆ ਬਾਈ, ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਤਾਂ ਜਮਾ ਸਹੀ ਆ, ਵਾਹ ਕੇ ਵੇਖ ਲੈ ਬੰਦਾ। High speed high speed high speed ਆ ਇਹ।
ਚੱਲ ਚਲਾਵੇ ਦਾ ਓਕੇ ਆ ਬਾਈ? ਹਾਈ ਸਪੀਡ ਦੇ ਵਿੱਚ ਆ।
ਹਾਂ,
ਠੀਕ ਆ ਬਾਈ, ਤੇ ਜੇ ਗੱਲ ਕਰੀਏ ਬਾਈ ਇਹਦੀ ਕੀ ਡਿਮਾਂਡ ਰੱਖੀ ਆ?
ਇਹਦਾ ਦੋ ਲੱਖ ਬਵੰਜਾ ਹਜ਼ਾਰ ਰੁਪਇਆ ਮੰਗਦੇ,
ਦੋ ਲੱਖ ਬਵੰਜਾ ਹਜ਼ਾਰ ਰੁਪਿਆ ਡਿਮਾਂਡ ਆ, ਤੇ ਕਿੱਥੇ ਜੇ ਬਣ ਜੂਗਾ ਇਹ ਬਾਈ?
ਕਰ ਦਿਆਂਗੇ ਇਹਦੇ ਵਿੱਚੋਂ ਕੋਈ ਪੰਜ ਸੱਤ ਹਜ਼ਾਰ ਰੁਪਏ ਦੀ ਛੋਟ।
ਅੱਛਾ, ਇਹਦੇ ਚੋਂ ਵੀ ਪੰਜ ਤੋਂ ਪੰਜ ਤੋਂ ਸੱਤ ਹਜ਼ਾਰ ਰੁਪਏ ਦਾ ਡਿਸਕਾਊਂਟ ਜਿਹੜਾ ਹੈਗਾ ਇਸ ਟਰੈਕਟਰ ਚੋਂ ਵੀ ਹੋ ਜਾਊਗਾ।
ਹਾਂ, ਹੋ ਜੂ।
ਠੀਕ ਆ ਬਾਈ, ਤੇ ਅੱਗੇ ਗੱਲ ਕਰੀਏ ਬਾਈ ਚਾਰ ਸੌ ਪਚੱਤਰ ਅੱਗੇ ਆ ਗਿਆ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਇੱਕ ਮਾਡਲ ਹੈ,
ਦੋ ਹਜ਼ਾਰ ਇੱਕ ਮਾਡਲ ਆ, ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਨੰਬਰ ਵੀ ਰਾਜਸਥਾਨ ਹੈ।
ਰਾਜਸਥਾਨ ਦਾ ਨੰਬਰ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਜਮਾ ਸਹੀ, ਵਾਹ ਕੇ ਵੇਖ ਲੈ ਬੰਦਾ।
ਵਾਹ ਕੇ ਵੇਖ ਲੈ, ਕੋਈ ਚੱਕਰ ਨਹੀਂ।
ਹਾਂ,
ਠੀਕ ਆ ਬਾਈ, ਚੱਲ ਚਲਾਵੇ ਦਾ ਕਿਵੇਂ ਆ?
ਜਮਾ ਇੰਜਨ ਗੇਅਰ ਐ ਕਾਰ ਵਰਗਾ ਚੱਲਦਾ।
ਠੀਕ ਆ, ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਹੋਣਗੇ ਬਾਈ ਇਹਦੇ?
ਟਾਇਰ ਸੱਤਰ ਅੱਸੀ ਪੈਸੇ ਹੋਣਗੇ ਬਾਈ ਇਹਦੇ।
ਸੱਤਰ ਤੋਂ ਅੱਸੀ ਪੈਸੇ ਟਾਇਰ ਹੋਣਗੇ।
ਹਾਂ,
ਠੀਕ ਆ, ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਰਾਜਸਥਾਨ ਹੀ ਹੈ ਇਹਦਾ।
ਰਾਜਸਥਾਨ ਇਹਦਾ ਨੰਬਰ।
ਹਾਂ, ਗੰਗਾ ਨਗਰ।
ਠੀਕ ਆ, ਤੇ ਇਹਦੀ ਕੀ ਡਿਮਾਂਡ ਆ?
ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਨੱਬੇ ਹਜ਼ਾਰ ਰੁਪਿਆ ਜਿਹੜਾ ਹੈਗਾ ਮਹਿੰਦਰਾ ਚਾਰ ਸੌ ਪਚੱਤਰ ਦੀ ਡਿਮਾਂਡ ਆ, ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ?
ਕਰ ਦਿਆਂਗੇ ਦਸ ਬਾਰਾਂ ਹਜ਼ਾਰ ਰੁਪਈਆ।
ਦਸ ਤੋਂ ਬਾਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਮਿੱਤਰੋ ਇਸ ਟਰੈਕਟਰ ਚੋਂ ਹੋ ਜਾਣਾ। ਤੇ ਅੱਗੇ ਆ ਗਿਆ ਆਛਰ ਦੋ ਸੌ ਇਕਿਆਲੀ, ਇਹ ਉੱਨੀ ਸੌ ਚੁਰਾਨਵੇਂ ਮਾਡਲ ਆ ਬਾਈ।
ਆਸ਼ਾ ਚੁਰਾਨਵੇਂ ਮਾਡਲ। ਹਾਂ ਹਾਂ
ਬਿਲਕੁਲ ਜਿਹੜਾ ਹੈਗਾ ਜਿਵੇਂ ਕਹਿ ਦਈਏ ਵੀ ਆਪਾਂ ਘੱਟ ਖਰਚੇ ਵਾਲਾ ਟਰੈਕਟਰ ਆ।
ਹਾਂ ਹਾਂ ਘੱਟ ਖਰਚੇ ਵਾਲਾ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਨੰਬਰ ਪੰਜਾਬ ਹੀ ਹੈ।
ਪੰਜਾਬ ਨੰਬਰ ਆ। ਤੇ ਟਾਇਰ ਬਾਈ ਕਿੰਨੇ ਕੁ ਹੋਣਗੇ?
ਟਾਇਰ ਬਸ ਚਾਲੀ ਕੁ ਪੈਸੇ ਮਗਰਲੇ, ਅੱਧੇ ਕੁ ਮੂਹਰਲੇ ਆ।
ਅੱਧੇ ਕੁ ਮੂਹਰ ਲਿਆ, ਚਾਲੀ ਪੈਸੇ ਮਗਰ ਲਿਆ। ਤੇ ਇਹ ਕਿਵੇਂ ਆ ਬਾਈ ਇੰਜਨ ਗੇਅਰ ਦਾ?
ਇੰਜਨ ਗੇਅਰ ਜਮਾ ਸਹੀ ਹੈ, ਜਮਾ ਸਹੀ, ਜਮਾ ਸਹੀ।
ਸਹੀ ਆ ਬਾਈ, ਓਕੇ ਆ। ਠੀਕ ਆ, ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ,
ਇੱਕ ਲੱਖ ਦਸ ਹਜ਼ਾਰ ਰੁਪਿਆ ਮਿੱਤਰੋ ਇਸ ਟਰੈਕਟਰ ਦੀ ਡਿਮਾਂਡ ਰੱਖੀ ਆ, ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ ਹੋ ਜਾਊਗਾ?
ਇਹਦੇ ਵਿੱਚੋਂ ਕਰ ਦਿਆਂਗੇ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਮਿੱਤਰੋ ਐਸ ਅੱਠ ਟਰੈਕਟਰ ਚੋਂ ਜਿਹੜਾ ਹੈਗਾ ਹੋ ਜਾਣਾ।
ਅੱਗੇ ਆ ਗਿਆ ਫਾਰਮ ਸੱਠ, ਇਹ ਕਿਹੜਾ ਮਾਡਲ ਆ ਬਾਈ?
ਦਸ ਮਾਡਲ, ਦਸ।
ਦੋ ਹਜ਼ਾਰ ਦਸ ਮਾਡਲ ਆ ਤੇ ਨੰਬਰ ਕਿੱਥੋਂ ਦਾ?
ਨੰਬਰ ਨੰਬਰ ਰਾਜਸਥਾਨ।
ਰਾਜਸਥਾਨ ਨੰਬਰ ਆ। ਐਨ ਓ ਸੀ ਇਹਦੀ ਵੀ ਮਿਲ ਜੂ?
ਇਹਦੀ ਕਲੀਅਰ ਨਹੀਂ।
ਕਲੀਅਰ ਨਹੀਂ, ਚਲੋ ਕੋਈ ਗੱਲ ਨਹੀਂ।
ਹੂੰ
ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਵਾ ਦੇ, ਟਾਇਰ ਕਿੰਨੇ ਹੋਣਗੇ ਬਾਈ?
ਟਾਇਰ ਨੱਬੇ ਪੈਸੇ ਹੈ ਚਾਰੇ, ਅਗਲੇ ਨਵੇਂ ਆ, ਮਗਰਲੇ ਨਵੇਂ।
ਯਾਰ ਅਗਲੇ ਨਵੇਂ ਆ ਬਿਲਕੁਲ ਜਮਾਂ, ਚੈੱਕ ਕਰਵਾ ਦੇ ਬਾਈ, ਅਜੇ ਮੂੰਹਣੀਆਂ ਵੀ ਪੰਗਾ ਟਾਇਰਾਂ ਦੀਆਂ।
ਹਾਂ, ਟਾਇਰਾਂ ਦੀਆਂ ਮੂੰਹਣੀਆਂ ਜਮਾ ਉਵੇਂ ਪਈਆਂ।
ਹਾਂ ਹਾਂ ਤੇ ਮਗਰਲੇ ਟਾਇਰ ਕਿੰਨੇ ਹੋਣਗੇ ਬਾਈ?
ਮਗਰਲੇ ਹੋਣਗੇ ਅੱਸੀ ਪੈਸੇ।
ਅੱਸੀ ਪੈਸੇ ਟਾਇਰ ਮਗਰਲੇ ਆ। ਤੇ ਇੰਜਨ ਗੇਅਰ ਦਾ?
ਇੰਜਨ ਵਾਹ ਕੇ ਵੇਖ ਲੈ ਸਾਰੀ ਦਿਹਾੜੀ, ਸਾਰੀ ਦਿਹਾੜੀ ਵਾਹ ਕੇ, ਜਿੰਨਾ ਮਰਜ਼ੀ ਵਾਹੀ ਚਲੇ, ਤੇਲ ਅਗਲੇ ਦਾ।
ਸਾਰੀ ਦਿਹਾੜੀ ਜਿੰਨਾ ਮਰਜ਼ੀ ਵਾਈ ਚੱਲੇ, ਸੇਲ ਅਗਲੇ ਦਾ, ਠੀਕ ਆ।
ਹਾਂ,
ਤੇ ਇਹਦੀ ਬਾਈ ਜੇ ਆਪਾਂ ਗੱਲ ਕਰੀਏ, ਇਹਦੀ ਕੀ ਡਿਮਾਂਡ ਰੱਖੀ ਆਪਾਂ?
ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਦੋ ਲੱਖ ਸੱਤਰ ਹਜ਼ਾਰ ਰੁਪਿਆ ਫਾਰਮ ਸੱਠ ਦੀ ਡਿਮਾਂਡ ਆ। ਤੇ ਇਹਦੇ ਚੋਂ ਕਿੰਨਾ ਕੁ ਡਿਸਕਾਊਂਟ ਹੋ ਜੂ ਬਾਈ?
ਇਹਦੇ ਚ ਵੀਹ ਹਜ਼ਾਰ ਰੁਪਈਆ ਕਰ ਦਿਆਂਗੇ ਪੂਰਾ ਵੀਹ ਹਜ਼ਾਰ, ਇਹ ਹੋਰ ਨਹੀਂ ਘੱਟ ਕਰਨਾ ਨਾ।
ਇਹਦੇ ਚੋਂ ਪੂਰਾ ਵੀਹ ਹਜ਼ਾਰ। ਲਓ ਵੀ ਮਿੱਤਰੋ, ਹੋਰ ਨਹੀਂ ਘੱਟ ਕਰਨਾ, ਐਸ ਫਾਰਮ ਸੱਠ ਦੇ ਵਿੱਚੋਂ ਪੂਰੇ ਵੀਹ ਹਜ਼ਾਰ ਦਾ ਡਿਸਕਾਊਂਟ ਜਿਹੜਾ ਹੈਗਾ ਬਾਈਆਂ ਦਾ ਵੀ ਮੈਂ ਕਰ ਦੂੰਗਾ। ਅੱਗੇ ਬਾਈ ਜਿਹੜਾ ਆਹ ਆਸ਼ਾ, ਇਹ ਕਿਹੜਾ ਮਾਡਲ ਆ?
ਇਹ ਅਠਾਸੀ ਪੁਰਾਣਾ ਮਾਡਲ, ਅਠਾਸੀ ਮਾਡਲ, ਜਮਾ ਪੁਰਾਣਾ।
ਜਮਾਂ ਪੁਰਾਣਾ ਮਾਡਲ, ਅਠਾਸੀ ਮਾਡਲ।
ਹਾਂ,
ਕੰਡੀਸ਼ਨ ਚੈੱਕ ਕਰਵਾ ਦੇ ਟਰੈਕਟਰ ਦੀ ਬਾਈ। ਇਹਦੇ ਟਾਇਰ ਕਿੰਨੇ ਕੁ ਹੋਣਗੇ ਬਾਈ?
ਬਸ ਪੱਚੀ ਤੀਹ ਪੈਸੇ ਟਾਇਰ ਹੈ।
ਪੱਚੀ ਤੀਹ ਪੈਸੇ ਟਾਇਰ ਆ। ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਸਹੀ ਹੈ,
ਠੀਕ ਆ ਬਾਈ, ਘੱਟ ਖਰਚੇ ਵਾਲਾ ਟਰੈਕਟਰ ਆ।
ਘੱਟ ਖਰਚੇ ਵਾਲਾ, ਤੇ ਲਿਫਟ ਵਾਲੀ ਟਰਾਲੀ ਚੱਕ ਦਿੰਦਾ।
ਹਾਂ ਬਾਈ। ਤੇ ਅੱਛਾ, ਲੈਫਟ ਵਾਲੀ ਟਰਾਲੀ ਚੱਕ ਦਿੰਦਾ।
ਹਾਂ ਹਾਂ ਹਾਂ,
ਉਹ ਡਿਸਟ੍ਰੀਬਿਊਟਰ ਲੱਗਿਆ ਬਾਈ, ਚੈੱਕ ਕਰਵਾ ਦੇ ਇੱਧਰ ਦੀ ਜਾ ਕੇ। ਤੇ
ਡਿਸਟ੍ਰੀਬਿਊਟਰ ਲੱਗਿਆ ਆ, ਆ ਲੱਗੀ ਵੀ ਹੈ, ਟਰਾਲੀ ਚੱਕੂਗਾ ਲਿਫਟ ਵਾਲੀ।
ਟਰਾਲੀ ਚੱਕ ਦਿੰਦਾ, ਆਹ ਪੰਪ ਵਗੈਰਾ ਲੱਗਿਆ ਸਾਰਾ।
ਹਾਂ
ਇਹ ਬਾਈ ਦੋ ਸੌ ਇਕਤਾਲੀ ਹੈ?
ਹਾਂ, ਦੋ ਸੌ ਇਕਤਾਲੀ ਸੀ ਆਉਂਦਾ ਨਾ, ਦੋ ਸੌ ਇਕਤਾਲੀ ਨਹੀਂ, ਦੂਜਾ ਸਾਦਾ ਹੈ, ਸਾਦਾ ਆਸ਼ਾ, ਸਾਦਾ।
ਦੋ ਸੌ ਇਕਤਾਲੀ। ਅੱਛਾ, ਸਾਦਾ ਇਹ, ਸਾਦਾ ਆਸ਼ਾ, ਸਿੰਪਲ ਆਸ਼ਾ, ਠੀਕ ਆ।
ਹਾਂ, ਸਿੰਪਲ ਸਿੰਪਲ।
ਤੇ ਇਹ ਬਾਈ ਕਿੱਥੋਂ ਦਾ ਨੰਬਰ ਇਹਦਾ ਦੱਸਿਆ ਜੀ?
ਨੰਬਰ ਇਹਦਾ ਪੰਜਾਬ ਹੀ ਹੋਊਗਾ,
ਪੰਜਾਬ ਨੰਬਰ,
ਪੰਜਾਬ ਹੀ ਹੈ।
ਪੰਜਾਬ ਨੰਬਰ ਆ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ?
ਇਹਦਾ ਪਝੱਤਰ ਹਜ਼ਾਰ ਰੁਪਈਆ।
ਜੇ ਕਿ ਸੱਜਣ ਨੇ ਬਾਈ ਪੱਠੇ ਢੋਣ ਨੂੰ ਲੈਣਾ, ਮੈਂ ਨਾ ਵੀ ਵਧੀਆ ਟਰੈਕਟਰ ਆ, ਜਮਾਂ ਘੱਟ ਖਰਚੇ ਵਾਲਾ, ਤੇ ਇਹਦੇ ਚੋਂ ਕਿੰਨਾ ਕੁ ਮਾਨਤਾਨ ਹੋ ਜੂ?
ਹਾਂ, ਇਹਦੇ ਚੋਂ ਕਰ ਦਿਆਂਗੇ ਦਸ ਹਜ਼ਾਰ ਦਾ, ਪੂਰੇ ਦਸ ਹਜ਼ਾਰ।
ਪੂਰੇ ਦਸ ਹਜ਼ਾਰ ਦਾ। ਲਓ ਵੀ ਮਿੱਤਰੋ, ਪੂਰੇ ਦਸ ਹਜ਼ਾਰ ਰੁਪਏ ਦਾ ਇਸ ਟਰੈਕਟਰ ਚੋਂ ਮਾਨਤਾਨ ਹੋ ਜਾਣਾ। ਕਵਾੜ ਦੇ ਭਾਈ ਰਹਿ ਜਾਣਾ ਬਾਈ ਇਦੂ ਬਾਅਦ ਤਾਂ ਜਮਾਂ ਕਵਾੜ ਦੇ ਭਾ ਰਹਿ ਜਾਣਾ ਮਿੱਤਰੋ ਆਹ ਟਰੈਕਟਰ।
ਹਾਂ, ਕਵਾੜ ਦੇ ਭਾ, ਕਵਾੜ ਦੇ ਭਾ, ਜਮਾ ਕਵਾੜ ਦੇ ਭਾ।
ਤੇ ਕਰ ਲਓ ਬਾਈ ਦੇ, ਬਾਈ ਨੰਬਰ ਬੋਲ ਦੇ ਮਾੜਾ ਆਪਦਾ ਤੇ ਐਡਰੈਸ ਦੱਸ ਦਿਓ।
ਅਠਾਨਵੇਂ ਪੰਜ ਸੈਂਤੀ ਅਠਾਨਵੇਂ ਪੰਜ ਸੈਂਤੀ ਜ਼ੀਰੋ ਬਾਈ ਸੌ, ਪਿੰਡ ਝੋਲੜ, ਨਾਂ ਹਰਮੀਤ ਸਿੰਘ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ।
ਠੀਕ ਆ ਬਾਈ। ਲਓ ਵੀ ਮਿੱਤਰੋ, ਕਰ ਲਓ ਬਾਈ ਦੇ ਨਾਲ ਸੰਪਰਕ। ਜਿਹੜਾ ਹੈਗਾ ਸੱਤ ਤੋਂ ਅੱਠ ਟਰੈਕਟਰ ਤੁਹਾਨੂੰ ਆਪਾਂ ਦਿਖਾਏ ਆ, ਬਿਲਕੁਲ ਘੱਟ ਖਰਚੇ ਵਾਲੇ ਜਾਇਜ਼ ਮੁੱਲ ਵਾਲੇ ਟਰੈਕਟਰ ਆ, ਬਾਈ ਆਪਣੇ ਕੋਲੇ ਆ। ਤੇ ਬਾਈ ਦੇ ਨਾਲ ਸੰਪਰਕ ਕਰ ਲਓ ਤੇ ਜਿਹੜਾ ਹੈਗਾ ਤੁਸੀਂ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਪਿੰਡ ਹੈਗਾ ਬਾਈ ਦਾ ਝੋਰੜ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਝੋਰੜ, ਪਿੰਡ ਝੋਰੜ। ਹਾਂ,
ਤੇ ਬਾਈ ਆਪਣੇ ਕੋਲੇ ਘਰੇ ਵੀ ਇੰਨੇ ਟਰੈਕਟਰ ਹੀ ਹੁੰਦੇ ਆ?
ਨਹੀਂ ਘਰੇ ਨਹੀਂ, ਆਪਣੀ ਮੰਡੀ ਤੇ ਹੈ ਇਹ।
ਅੱਛਾ, ਮੰਡੀ ਤੇ ਹੁੰਦੇ ਆ, ਘਰੇ ਇੱਕ ਦੋ ਟਰੈਕਟਰ ਹੁੰਦੇ ਆ ਆਪਣੇ ਕੋਲੇ।
ਹਾਂ, ਘਰੇ ਇੱਕ ਦੋ ਹੁੰਦੇ ਆ। ਹਾਂ, ਇਹ ਆਪਣੇ ਸੱਜਣਾ ਮਿੱਤਰਾਂ ਦੇ ਟਰੈਕਟਰ ਆ ਸਾਰੇ।
ਮੰਡੀ ਤੇ ਜਾਣੀ ਕਿ ਆਪਾਂ ਤਕਰੀਬਨ ਵੀ, ਠੀਕ ਆ ਠੀਕ ਆ, ਮੰਡੀ ਤੇ ਜਾਣੀ ਕਿ ਆਪਾਂ ਵੀ ਤਕਰੀਬਨ ਹੀ ਮਿਲਦੇ ਆ ਮਲੋਟ ਮੰਡੀ ਤੇ।
ਹਾਂ, ਆਏ ਮੰਡੀ ਮਲੋਟ ਤੇ ਹੁੰਦੇ ਆ।
ਮਲੋਟ ਮੰਡੀ ਤੇ ਬਾਈ ਜਿਹੜਾ ਹੈਗਾ ਆਏ ਮੰਡੀ ਤੇ ਆਪਦੇ ਟਰੈਕਟਰ ਲੈ ਕੇ ਆਉਂਦਾ। ਤੇ ਬਾਈ ਦਾ ਆਪਾਂ ਨੰਬਰ ਜਿਹੜਾ ਹੈਗਾ ਸਕਰੀਨ ਦੇ ਉੱਪਰ ਛੱਡ ਦਿਆਂਗੇ, ਕਰ ਲਓ ਬਾਈ ਦੇ ਨਾਲ ਸੰਪਰਕ। ਧੰਨਵਾਦ।